ਬਿਜਲੀ ਬਿੱਲ ਵੀਹ ਸੌ ਪੱਚੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵੀਹ ਸੌ ਪੱਚੀ ਬਿੱਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਾਕਮਾਂ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੀ ਤਾਂ ਕੇਂਦਰ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਚਿੱਪ ਵਾਲੇ ਮੀਟਰ ਲੱਗਣ ਨਹੀਂ ਦਿਆਂਗੇ,
ਨਹੀਂ ਦਿਆਂਗੇ, ਨਹੀਂ ਦਿਆਂਗੇ।
ਧੱਕੇਸ਼ਾਹੀ ਨਹੀਂ ਚੱਲੂਗੀ,
ਨਹੀਂ ਚੱਲੂਗੀ, ਨਹੀਂ ਚੱਲੂਗੀ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਲੋਕਾਂ ਨੂੰ ਰੁਜ਼ਗਾਰ ਦੇਣ ਦਾ ਪ੍ਰਬੰਧ ਕਰੋ,
ਪ੍ਰਬੰਧ ਕਰੋ, ਪ੍ਰਬੰਧ ਕਰੋ।
ਭਗਵੰਤ ਮਾਨ ਦੀ ਮਰੂ- ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਮਜ਼ਦੂਰ ਵਿਰੋਧੀ ਸਰਕਾਰ ਹਾਏ ਹਾਏ,
ਹਾਏ ਹਾਏ, ਹਾਏ ਹਾਏ।
ਕਰੋ ਸਿਆਪਾ ਹਾਏ ਹਾਏ,
ਹਾਏ ਹਾਏ, ਹਾਏ ਹਾਏ।
ਨਹੀਂ ਦਿਆਂਗੇ, ਨਹੀਂ ਦਿਆਂਗੇ। ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਕਮਾਂ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਲੋਕਾਂ ਨੂੰ ਅੱਜ ਇਸ ਠੰਡ ਦੇ ਮੌਸਮ ਦੌਰਾਨ ਸੜਕਾਂ 'ਤੇ ਉਤਰਨ ਲਈ ਮਜਬੂਰ ਹੋਣਾ ਪਿਆ। ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ। ਨਾ ਤਾਂ ਆਪਾਂ ਸਾਰੇ ਵਿਹਲੇ ਹਾਂ ਅਤੇ ਨਾ ਹੀ ਆਪਾਂ ਨੂੰ ਕੋਈ ਚਾਅ ਹੈ ਕਿ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰੀਏ, ਪਰ ਸਰਕਾਰਾਂ ਆਪਾਂ ਨੂੰ ਇਸ ਤਰ੍ਹਾਂ ਕਰਨ ਨੂੰ ਮਜਬੂਰ ਕਰਦੀਆਂ ਨੇ, ਕਿਉਂਕਿ ਸਰਕਾਰਾਂ ਦੀਆਂ ਨੀਤੀਆਂ ਗਲਤ ਨੇ, ਲੋਕ ਮਾਰੂ ਨੇ, ਲੋਕ ਵਿਰੋਧੀ ਫੈਸਲੇ ਨੇ ਸਰਕਾਰਾਂ ਦੇ, ਜਿਹੜੇ ਜਨਤਾ 'ਤੇ ਜਬਰੀ ਥੋਪੇ ਜਾਂਦੇ ਨੇ। ਪਰ ਜਾਗਰੂਕ ਲੋਕ, ਉੱਦਮੀ ਲੋਕ ਹਮੇਸ਼ਾ ਹੀ ਸਰਕਾਰਾਂ ਦੀਆਂ ਗਲਤ ਨੀਤੀਆਂ ਦਾ ਵਿਰੋਧ ਕਰਦੇ ਆਏ ਆ ਅਤੇ ਵਿਰੋਧ ਕਰਨਾ ਵੀ ਚਾਹੀਦਾ, ਕਿਉਂਕਿ ਇਹ ਸਾਡਾ ਲੋਕਤੰਤਰਿਕ ਹੱਕ ਆ। ਆਪਣੇ ਨਾਲ ਕੀ ਗਲਤ ਹੋ ਰਿਹਾ, ਕਿੱਥੇ ਧੱਕਾ ਹੋ ਰਿਹਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ। ਪਰ ਹਿੰਮਤੀ ਲੋਕ ਹੀ ਹੁੰਦੇ ਨੇ ਜਿਹੜੇ ਸਰਕਾਰਾਂ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਆਵਾਜ਼ ਚੁੱਕਦੇ ਨੇ, ਵਿਰੋਧ ਕਰਦੇ ਨੇ, ਰੋਸ ਜਤਾਉਂਦੇ ਨੇ। ਖਾਸ ਕਰਕੇ ਅਸੀਂ ਪੰਜਾਬੀ ਲੋਕ, ਕਿਉਂਕਿ ਇਹ ਜਜ਼ਬਾ ਸਾਨੂੰ ਵਿਰਸੇ ਵਿੱਚ ਮਿਲਿਆ ਹੋਇਆ। ਸਾਡੇ ਜੁਝਾਰੂ ਪੁਰਖਿਆਂ ਨੇ ਉਹਨਾਂ ਅੰਗਰੇਜ਼ਾਂ ਕੋਲੋਂ ਸਾਨੂੰ ਆਜ਼ਾਦੀ ਦਵਾਈ, ਜਿਹੜੇ ਪਾੜੋ ਅਤੇ ਰਾਜ ਕਰੋ ਦੀ ਨੀਤੀ ਦੇ ਨਾਲ ਸਾਡੇ 'ਤੇ ਸੌ ਸਾਲ ਰਾਜ ਕਰਦੇ ਰਹੇ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਗੋਰਿਆਂ ਦੇ ਪੱਕੇ ਗੱਡੇ ਜਾ ਚੁੱਕੇ ਪੈਰਾਂ ਨੂੰ ਜੜ੍ਹੋਂ ਪੁੱਟ ਦਿੱਤਾ। ਪਰ ਮਾੜੀ ਕਿਸਮਤ, ਅਸੀਂ ਗੋਰਿਆਂ ਦੀਆਂ ਜੰਜੀਰਾਂ 'ਚੋਂ ਛੁੱਟੇ ਤਾਂ ਆਪਣਿਆਂ ਕਾਲਿਆਂ ਦੀਆਂ ਜੰਜੀਰਾਂ 'ਚ ਜਕੜੇ ਗਏ, ਜਿਹੜੇ ਝੂਠ ਬੋਲੋ ਅਤੇ ਰਾਜ ਕਰੋ ਦੀ ਨੀਤੀ ਅਪਣਾ ਕੇ ਜਨਤਾ ਦਾ ਸ਼ੋਸ਼ਣ ਕਰ ਰਹੇ ਹਨ। ਇਹ ਸਾਰੀਆਂ ਰਾਜਨੀਤਿਕ ਪਾਰਟੀਆਂ ਵਾਲੇ ਇੱਕੋ ਹੀ ਚੱਕੀ ਦੇ ਚੱਟੇ ਵੱਟੇ ਹਨ। ਕਹਿਣ ਨੂੰ ਤਾਂ ਇਹ ਲੋਕਤੰਤਰ ਦੀਆਂ ਦੁਹਾਈਆਂ ਪਾਉਂਦੇ ਨਹੀਂ ਥੱਕਦੇ, ਪਰ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਦਬਾਉਣ ਦੀ ਪੂਰੀ ਵਾਹ ਲਾਉਂਦੇ ਹਨ। ਝੂਠ ਫਰੇਬ ਨਾਲ ਵੋਟਾਂ ਬਟੋਰ ਕੇ ਲੋਕਾਂ ਦੇ ਹੱਕਾਂ ਦਾ ਘਾਣ ਕਰਦੇ ਹਨ।
ਪਹਿਲੇ ਸਨ ਜਿਹੜੇ ਝੂਠ ਬੋਲ ਕੇ ਵੋਟਾਂ ਬਟੋਰਦੇ ਸਨ ਤੇ ਹੁਣ ਵਾਲੇ ਦੋ ਕਦਮ ਹੋਰ ਵੱਧ ਕੇ ਝੂਠੀਆਂ ਗਰੰਟੀਆਂ ਦੇ ਕੇ ਲੋਕਾਂ ਕੋਲੋਂ ਵੋਟਾਂ ਬਟੋਰਦੇ ਹਨ, ਲੋਕਾਂ ਦਾ ਸ਼ੋਸ਼ਣ ਕਰਦੇ ਹਨ, ਲੋਕਾਂ ਦੇ ਹੱਕ ਖੋਹਦੇ ਹਨ। ਵੀਹ ਸੌ ਬਾਈ ਵਾਲੀਆਂ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਦੇ ਇਸ਼ਾਰਿਆਂ ਤੇ ਭਗਵੰਤ ਮਾਨ ਨੇ ਕਿੰਨੀਆਂ ਗਰੰਟੀਆਂ ਦਿੱਤੀਆਂ, ਪਰ ਝੂਠ ਦਾ ਪੁਲੰਦਾ ਸਾਬਤ ਹੋਈਆਂ ਸਾਰੀਆਂ। ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਨਸ਼ਾ ਸਭ ਉੱਥੇ ਦਾ ਉੱਥੇ ਆ, ਜਿਹੜੇ ਇਹਨਾਂ ਨੇ ਖਤਮ ਕਰਨ ਦੀਆਂ ਗਰੰਟੀਆਂ ਦਿੱਤੀਆਂ ਸਨ। ਵੋਟਾਂ ਵਾਲੇ ਕਹਿੰਦੇ ਸਨ ਕਿ ਤੁਹਾਨੂੰ ਦਫ਼ਤਰਾਂ ਵਿੱਚ ਜਾਣ ਦੀ ਲੋੜ ਨਹੀਂ ਪਵੇਗੀ, ਤੁਹਾਡੇ ਕੰਮ ਘਰ ਬੈਠੇ ਹੋ ਜਾਇਆ ਕਰਨਗੇ, ਬਜ਼ੁਰਗਾਂ ਨੂੰ ਘਰ ਬੈਠਿਆਂ ਨੂੰ ਪੈਨਸ਼ਨਾਂ ਮਿਲ ਜਾਇਆ ਕਰਨਗੀਆਂ। ਪਰ ਇਸ ਦੇ ਉਲਟ ਆਪਣੇ ਕੰਮਾਂ ਲਈ ਲੋਕਾਂ ਨੂੰ ਸੇਵਾ ਕੇਂਦਰਾਂ ਦੀਆਂ ਲਾਈਨਾਂ 'ਚ ਲੱਗ ਕੇ ਧੱਕੇ ਖਾਣੇ ਪੈਂਦੇ ਆ। ਬਜ਼ੁਰਗਾਂ ਨੂੰ ਨਾ ਮਾਤਰ ਬੁਢਾਪਾ ਪੈਨਸ਼ਨਾਂ ਲਈ ਬੈਂਕਾਂ 'ਚ ਖੱਜਲ ਹੋਣਾ ਪੈਂਦਾ। ਸਭ ਉਸੇ ਤਰ੍ਹਾਂ ਹੀ ਚੱਲ ਰਿਹਾ, ਕੁਝ ਨਹੀਂ ਬਦਲਿਆ। ਭਗਵੰਤ ਮਾਨ ਦੀਆਂ ਬੀਬੀਆਂ ਨੂੰ ਸੌ ਰੁਪਏ ਵਾਲੀ ਗਰੰਟੀ ਅਜੇ ਤੱਕ ਇਹਨਾਂ ਦਾ ਮੂੰਹ ਚੜ੍ਹਾ ਰਹੀ ਆ, ਪਰ ਪਿਓ ਦੇ ਪੁੱਤ ਨੇ ਭੁਲਾਈ ਉਹਨੇ ਵੀ ਨਹੀਂ। ਸੂਬੇ 'ਚ ਹੋਣ ਵਾਲੀਆਂ ਹਰ ਚੋਣਾਂ ਵੇਲੇ ਆਪੇ ਹੀ ਯਾਦ ਕਰਦਾ ਰਹਿੰਦਾ ਤੇ ਗੱਲੀਂ ਬਾਤੀਂ ਕਦੇ ਕਦੇ ਵਧਾ ਵੀ ਦਿੰਦਾ। ਚਾਰ ਸਾਲ ਹੋਣ ਨੂੰ ਆਏ ਸਰਕਾਰ ਦੇ, ਚੋਣਾਂ ਪੰਚਾਇਤਾਂ ਦੀਆਂ ਹੋਣ, ਨਗਰ ਨਿਗਮਾਂ ਦੀਆਂ ਹੋਣ ਜਾਂ ਜਿਮਨੀ ਹੋਣ, ਇੱਕ ਹਜ਼ਾਰ ਰੁਪਏ ਵਾਲੀ ਗਰੰਟੀ ਦੁਹਰਾਉਂਦਾ ਰਹਿੰਦਾ। ਚੋਣਾਂ ਤੋਂ ਪਹਿਲਾਂ ਗਰੰਟੀ ਦੇ ਦਿੰਦਾ, ਪਰ ਵੋਟਾਂ ਬਟੋਰ ਲੈਣ ਤੋਂ ਬਾਅਦ ਗਰੰਟੀ ਖਤਮ ਹੋ ਜਾਂਦੀ ਹੈ ਹਰ ਵਾਰੀ। ਮੂਰਖ ਨੇ ਲੋਕਾਂ ਨੂੰ ਮੂਰਖ ਬਣਾਇਆ ਹੋਇਆ। ਆਏ ਦਿਨ ਸਿਹਤ ਸੇਵਾਵਾਂ ਬਿਹਤਰ ਕਰਨ ਦੇ ਦਾਅਵੇ, ਨਸ਼ਾ ਖਤਮ ਕਰਨ ਦੇ ਦਾਅਵੇ, ਟੁੱਟੀਆਂ ਸੜਕਾਂ ਬਣਾਉਣ ਦੇ ਦਾਅਵੇ, ਬੇਘਰਾਂ ਨੂੰ ਘਰ ਮੁਹੱਈਆ ਕਰਵਾਉਣ ਦੇ ਦਾਅਵੇ ਸਭ ਝੂਠ ਦਾ ਪੁਲੰਦਾ ਸਾਬਤ ਹੋ ਰਹੇ ਨੇ। ਇਸੇ ਤਰ੍ਹਾਂ ਹੀ ਬਿਜਲੀ ਬਿੱਲਾਂ ਵਾਲੀ ਸ਼ੁਰਲੀ ਵੀ ਠੁੱਸ ਹੋ ਚੁੱਕੀ ਹੈ। ਲੋਕਾਂ ਨੂੰ ਹਜ਼ਾਰਾਂ ਰੁਪਇਆਂ ਦੇ ਬਿੱਲ ਆ ਰਹੇ ਨੇ। ਉਲਟਾ ਬਿਜਲੀ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ। ਚਿੱਪ ਵਾਲੇ ਮੀਟਰ ਧੱਕੇ ਨਾਲ ਲਗਾਏ ਜਾ ਰਹੇ ਨੇ। ਲੋਕਾਂ ਦਾ ਖੂਨ ਚੂਸਣ ਲਈ ਇਹ ਲੋਕ ਆਪਣੇ ਜਬਾੜੇ ਮਜ਼ਬੂਤ ਕਰਦੇ ਜਾ ਰਹੇ ਨੇ, ਪਰ ਆਪਾਂ ਨੂੰ ਇਹ ਨਹੀਂ ਹੋਣ ਦੇਣਾ ਚਾਹੀਦਾ। ਇਸ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਕਿਸਾਨ ਵੀਰ ਪਿਛਲੇ ਕੁਝ ਦਿਨਾਂ ਤੋਂ ਰੇਲਾਂ ਰੋਕ ਕੇ ਇਸ ਦਾ ਵਿਰੋਧ ਕਰ ਰਹੇ ਹਨ। ਸਾਨੂੰ ਵੀ ਮਜ਼ਬੂਤ ਹੋਣਾ ਪੈਣਾ। ਕਿਸੇ ਤਰ੍ਹਾਂ ਦਾ ਵੀ ਅੰਦੋਲਨ ਕਰਨਾ ਪਵੇ ਸਾਨੂੰ ਕਰਨਾ ਚਾਹੀਦਾ, ਵਰਨਾ ਆਉਣ ਵਾਲੀ ਪੀੜ੍ਹੀ ਨੂੰ ਕੀ ਜਵਾਬ ਦੇਵਾਂਗੇ? ਇਸ ਲਈ ਸਾਡੀ ਜਥੇਬੰਦੀ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦਾ ਡਟ ਕੇ ਵਿਰੋਧ ਕਰਦੀ ਹੈ।
ਅਸੀਂ ਕਦੀ ਵੀ ਨਹੀਂ ਹਰਦੇ, ਕਿਉਂਕਿ ਸਾਡੇ ਨਾਲ ਬਹੁਤ ਵੱਡੀ ਗਿਣਤੀ ਕਿਸਾਨਾਂ ਦੀ, ਮੁਲਾਜ਼ਮਾਂ ਦੀ ਤੇ ਮਜ਼ਦੂਰਾਂ ਦੀ ਆ। ਨਾ ਅੱਗੇ ਬਿਜਲੀ ਦੇ ਬਿੱਲ ਤਾਰੇ ਆ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਤਾਰਨੇ ਆ। ਤੇ ਜਿਹੜੇ ਮੀਟਰ ਆ ਚਿੱਪ ਵਾਲੇ, ਅਸੀਂ ਲੱਗਣ ਨਹੀਂ ਦੇਣੇ ਕਿਸੇ ਸੂਰਤ ਦੇ ਵਿੱਚ, ਚਾਹੇ ਉਹ ਕੰਪਨੀ ਹੋਵੇ, ਚਾਹੇ ਉਹ ਦਫ਼ਤਰ ਦੇ ਅਧਿਕਾਰੀ ਹੋਣ। ਉਹ ਜਿਹੜੇ ਆ ਉਹ ਆਪਣਾ ਸੋਚ ਸਮਝ ਕੇ ਆਉਣ ਪਿੰਡਾਂ ਦੇ ਵਿੱਚ।
ਅਸੀਂ ਜਿਹੜਾ ਆ ਜਿੱਦਾਂ ਦਾ ਵੀ ਸਾਡੇ ਕੋਲ ਲੜਾਈ ਲੜ ਹੋਈ, ਚਾਹੇ ਜੇਲ੍ਹਾਂ 'ਚ ਜਾਣਾ ਪਵੇ, ਚਾਹੇ ਟੁੱਟ ਕਟਾਪਾ ਕਰਨਾ ਪਵੇ, ਅਸੀਂ ਜਿਹੜੇ ਕਿਸੇ ਹਾਲਤ ਦੇ ਵਿੱਚ ਚਿੱਪ ਵਾਲੇ ਮੀਟਰ ਜਿਹੜੇ ਨਹੀਂ ਲੱਗਣ ਦੇਵਾਂਗੇ। ਵੀਹ ਸੌ ਪੱਚੀ ਨੂੰ ਅਸੀਂ ਨਕਾਰਦੇ ਹਾਂ ਬਿੱਲ ਨੂੰ। ਉਸ ਨੂੰ ਅਸੀਂ ਉਹ ਬਿੱਲ ਜਿਹੜਾ ਲਾਗੂ ਹੋਣ ਨਹੀਂ ਦੇਣਾ। ਔਰ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਆ, ਮਜ਼ਦੂਰਾਂ, ਮੁਲਾਜ਼ਮਾਂ ਤੇ ਕਿਸਾਨਾਂ ਦਾ।